ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ। ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਓਨੇ ਜੋਗੇ ਹੈਗੇ ਆ। ਜਿੰਨੇ ਜੋਗੇ ਹੈਗੇ ਆ ਓਨਾ ਕੁ ਕਰਦੇ ਆ। ਫੇਰ ਕਰਾ ਲਾ। ਮੰਮੀ, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਾਹਦੀਆਂ ਕਰਨੀਆਂ। ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
1।
ਤੇਰੇ ਤੋਂ ਆ।
ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਉਹ ਹੋ ਨਹੀਂ ਗਈਆਂ।
3, 2, 1।
ਫਿਰ ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ। ਐਵੇਂ ਨੀ ਨਿਆਣਪਣਾ ਕਰੀਦਾ ਹੁੰਦਾ ਮੁੰਡਾ।
2, 1।
ਐਵੇਂ ਨਹੀਂ ਨਿਆਣਪਣਾ ਕਰੀਦਾ।
ਐਵੇਂ ਨਹੀਂ ਨਿਆਣੇ ਵਾਲੀ ਮਾਰੀ ਹੋਈ ਦੀ।
ਐਵੇਂ ਨੀ ਨਿਆਣੇ ਵਾਲੀ ਮਰੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ।
ਆਹੋ ਠੀਕ ਵਾ।
ਬੜਾ ਵੱਡਾ ਇਹ। ਐਵੇਂ ਨਾ ਨਿਆਣੇ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਦਿਆ ਫਿਰ?
2, 1।
ਡਿਊਟੀ ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ ਨਹੀਂ।
2, 1।
ਮੰਮੀ, ਤੁਸੀਂ ਫਿਕਰ ਨਾ ਕਰੋ।
ਕੀ ਕਰਨਾ?
ਇਧਰ ਉਦਾਂ ਹੀ, ਉਦਾਂ ਹੀ। 3, 2, 1।
ਚਲੋ ਵਧੀਆ ਵੀਰ ਜੀ, ਜਿਹੜਾ ਕੰਮ ਹੋ ਜੇ ਉਹ ਹੀ ਚੰਗਾ ਵਾ। ਇੱਕ ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਉਹ ਮੈਂ ਪੁੱਛਣਾ ਸੀ ਵੀ ਉਹ ਨਿਬੜ ਗਿਆ ਕੰਮ?
ਇੱਥੇ ਇੱਧਰ ਕਰਨੀ।
2, 1।
ਕੋਈ ਗੱਲ ਨਹੀਂ, ਤੁਸੀਂ ਇੱਥੇ ਲਾਓ ਤੇ ਮੈਂ ਪਨੀਰੀ ਛੱਡ ਜਾਂਦਾ ਤੁਹਾਡੇ ਕੋਲ। ਹਾਂ, ਠੀਕ ਹੈ, ਠੀਕ ਹੈ, ਠੀਕ ਠੀਕ। ਓਕੇ। ਮਾਈਕ ਮੈਨੂੰ ਭੁਲੇਖਾ ਲੱਗ ਗਿਆ ਸੀ ਵੀ ਮਾਈਕ ਹੈਗਾ ਕਿ ਨਹੀਂ, ਸੌਰੀ।
2, 1।
ਵੀਰ ਜੀ, ਮੈਂ ਪੁੱਛਣਾ ਸੀ, ਓਨੇ ਕੁ ਆ ਗਏ, ਓਨੇ ਕੁ ਖਰਚੇ ਗਏ ਤੇ ਵਾਧੂ ਸੋ ਕਰਜ਼ਾ ਉੱਤੇ ਸਿਰ ਤੇ ਚੜਿਆ ਰਹਿੰਦਾ ਵਾ। ਤੇ ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕਿੱਦਾਂ ਚਲੋ
ਗੱਲ ਤੇ ਤੇਰੀ ਠੀਕ ਹੈ।
1।
ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕੁਛ ਨਾ ਕੁਛ ਕਰੋਗੇ ਤੇ ਫਿਰ ਹੀ ਪੈਸਾ ਕੋਲ ਜੁੜੂਗਾ। ਤੇ ਮੈਂ
1।
ਜੇ ਵੀਰ ਜੀ ਸਾਨੂੰ ਪੈਸੇ ਦੀ ਤੰਗੀ ਨਾ ਹੁੰਦੀ ਇੰਨੀ, ਤੇ ਚਲੋ ਅਸੀਂ ਵੀ ਵਧੀਆ ਵਿਆਹ ਕਰਦੇ, ਕੋਈ ਪੈਲਸ ਕਰਦੇ ਤਗੜਾ, ਤੇ ਚਲੋ ਇਹ ਆ ਵੀ ਸਭ ਕੁਝ ਵਧੀਆ ਹੋ ਜਾਂਦਾ। ਨਹੀਂ, ਦੁਬਾਰਾ ਕਰਿਓ।
ਨਹੀਂ, ਮੈਂ ਉਹ ਕਹਿਣਾ, ਮੈਂ ਰੁਕ ਲੱਗਾ।
ਜੇ ਵੀਰ ਜੀ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ।
ਸੌਰੀ, ਦੁਬਾਰਾ ਕਰ, ਦੁਬਾਰਾ ਕਰ।
ਵਧੀਆ ਠੰਡਾ ਹੋ ਜਾਣਾ ਸਾਡੀ ਬਣ।
ਮੈਂ ਥੱਪੜ ਮਾਰਨਾ ਤੇਰੇ ਇੱਕ। ਗੱਲ ਤੇ ਤੇਰੀ ਰੁਪਿੰਦਰ ਠੀਕ ਵਾ, ਪਰ ਹੁਣ ਕੀ ਕਰੀਏ, ਹਾਲਾਤ ਹੀ ਇਹੋ ਜਿਹੇ ਆ।
ਤੇ ਦਿਨੋਂ ਦਿਨ ਵੱਧਦੀ ਜਾਣ ਡਈ ਆ। ਮੈਂ ਤਾਂ ਕਰਕੇ ਕਿਹਾ ਸੀ ਤੁਹਾਨੂੰ। ਬਾਕੀ ਫਿਕਰ
ਛੱਡ ਜੂਗਾ। ਅਸੀਂ ਤੇ ਭੇਜਿਆ ਸੀ ਤਾਂ ਵੀ ਜਾ ਕੇ ਆਪਣੇ ਭਰਾ ਨਾਲ ਤੇ ਕਰੀ।
ਔਖੇ ਹੋਣ ਡੇ ਆ ਇਹ ਗੱਲ।
ਜਾ ਕੇ ਮੰਮੀ ਨੂੰ ਸਮਝਾ। ਹੋਰ ਮੈਂ ਕਹਿਣਾ ਉਹਨੂੰ?
ਤੁਸੀਂ ਸਮਝਾਉਂਦੇ ਲਵਲੀ ਨੂੰ, ਤੁਸੀਂ ਨਹੀਂ ਸਮਝਾ ਸਕਦੇ ਸੀ?
ਮੈਂ ਤੈਨੂੰ ਕਹਿਣ ਡਿਆ ਵਾਂ।
ਉਹ ਤਾਂ ਵਿਚਾਰਾ ਉਹ ਗੱਲ ਕਰਨ ਡਿਆ ਵੀ ਰਵਿੰਦਰ ਨੂੰ ਲੈ ਕੇ ਗਈ ਜਾ ਕੇ।
ਅਸੀਂ ਤੇ ਮਸਾਂ ਉਹਨੂੰ ਘਲਾਇਆ ਇੱਥੋਂ।
ਹੋ ਗਿਆ ਯਾਰ। ਚੁੱਕ ਆਪਣਾ ਬੋਰੀ ਬਿਸਤਰਾ, ਚਲੀਏ ਆਪਾਂ ਵੀ ਇੱਥੋਂ।
ਸਾਰਿਆਂ ਦੇ ਦਾਜ ਆਉਂਦੇ ਆ, ਸਾਨੂੰ ਨਹੀਂ ਦਿੱਤਾ ਸੀ?
2 1।
ਆਹੋ, ਦਿੱਤਾ ਸੀ ਦਾਜ।
ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਅੱਗੇ ਤੇ ਇਦਾਂ ਕਰਦੇ ਨਹੀਂ ਹੁੰਦੇ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਅੰਦਰ।
1।
ਇਹਨਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ।
ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ, ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਓਨੇ ਜੋਗੇ ਹੈਗੇ ਆ। ਜਿੰਨੇ ਜੋਗੇ ਹੈਗੇ ਆ ਓਨਾ ਕੁ ਕਰਦੇ ਆ। ਫੇਰ ਕਰਾ ਲਾ।
1।
ਮੰਮੀ, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਾਹਦੀਆਂ ਕਰਨੀਆਂ। ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
1।
ਤੇਰੇ ਤੋਂ
ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਉਹ ਹੋ ਨਹੀਂ ਗਈਆਂ।
3 2 1।
ਫਿਰ ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ। ਐਵੇਂ ਨੀ ਨਿਆਣਪਣਾ ਕਰੀਦਾ ਹੁੰਦਾ ਹੁੰਦਾ।
2 1।
ਐਵੇਂ ਨਹੀਂ ਨਿਆਣਪਣਾ ਕਰੀਦਾ।
ਐਵੇਂ ਨਹੀਂ ਨਿਆਣੇ ਵਾਲੀ ਮਰੀ ਦੀ ਹੋਈ ਦੀ।
ਐਵੇਂ ਨੀ ਨਿਆਣੇ ਵਾਲੀ ਮਰਜ਼ੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ।
ਆਹੋ, ਠੀਕ ਵਾ।
ਬੜਾ ਵੱਡਾ ਇਹ। ਐਵੇਂ ਨਾ ਨਿਆਣੇ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕਿਉਂ ਬਦਲ ਡਿਆ ਫਿਰ?
2 1।
ਡਿਊਟੀ ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ ਨਹੀਂ।
2 1।
ਮੰਮੀ, ਤੁਸੀਂ ਫਿਕਰ ਨਾ ਕਰੋ।
ਕੀ ਕਰਨਾ?
ਇਧਰ ਉਦਾਂ ਹੀ ਉਦਾਂ ਹੀ। 3 2 1।
ਚਲੋ ਵਧੀਆ ਵੀਰ ਜੀ, ਜਿਹੜਾ ਕੰਮ ਹੋ ਜੇ ਉਹ ਹੀ ਚੰਗਾ ਵਾ। ਇੱਕ ਤੇ ਗਰਮੀ ਬਹੁਤ ਜ਼ਿਆਦਾ ਵਾ। ਤੇ ਉਹ ਮੈਂ ਪੁੱਛਣਾ ਸੀ ਵੀ ਉਹ ਨਿਬੜ ਗਿਆ ਕੰਮ?
ਇੱਥੇ ਇੱਧਰ ਕਰਨੀ।
2 1।
ਕੋਈ ਗੱਲ ਨਹੀਂ, ਤੁਸੀਂ ਇੱਥੇ ਲਾਓ ਤੇ ਮੈਂ ਪਨੀਰੀ ਛੱਡ ਜਾਂਦਾ ਤੁਹਾਡੇ ਕੋਲ। ਹਾਂ, ਠੀਕ ਹੈ, ਠੀਕ ਹੈ, ਠੀਕ ਠੀਕ। ਓਕੇ। ਮਾਈਕ ਮੈਨੂੰ ਭੁਲੇਖਾ ਲੱਗ ਗਿਆ ਸੀ ਵੀ ਮਾਈਕ ਹੈਗਾ ਕਿ ਨਹੀਂ, ਸੌਰੀ।
2 1।
ਵੀਰ ਜੀ, ਮੈਂ ਪੁੱਛਣਾ ਸੀ, ਓਨੇ ਕੁ ਆ ਗਏ, ਓਨੇ ਕੁ ਖਰਚੇ ਗਏ ਤੇ ਵਾਧੂ ਸੋ ਕਰਜ਼ਾ ਉੱਤੇ ਸਿਰ ਤੇ ਚੜਿਆ ਰਹਿੰਦਾ ਵਾ। ਤੇ ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕਿੱਦਾਂ ਚਲੋ
ਗੱਲ ਤੇ ਤੇਰੀ ਠੀਕ ਹੈ।
1।
ਹੁਣ ਕਈ ਭੈਣਾਂ ਦੇ ਵੀਰ ਵਾ ਤੇ ਕੁਛ ਨਾ ਕੁਛ ਕਰੋਗੇ ਤੇ ਫਿਰ ਹੀ ਪੈਸਾ ਕੋਲ ਜੁੜੂਗਾ। ਤੇ ਮੈਂ
1।
ਜੇ ਵੀਰ ਜੀ ਸਾਨੂੰ ਪੈਸੇ ਦੀ ਤੰਗੀ ਨਾ ਹੁੰਦੀ ਇੰਨੀ, ਤੇ ਚਲੋ ਅਸੀਂ ਵੀ ਵਧੀਆ ਵਿਆਹ ਕਰਦੇ, ਕੋਈ ਪੈਲਸ ਕਰਦੇ ਤਗੜਾ, ਤੇ ਚਲੋ ਇਹ ਆ ਵੀ ਸਭ ਕੁਝ ਵਧੀਆ ਹੋ ਜਾਂਦਾ। ਨਹੀਂ, ਦੁਬਾਰਾ ਕਰਿਓ।
ਨਹੀਂ, ਮੈਂ ਉਹ ਕਹਿਣਾ, ਮੈਂ ਰੁਕ ਲੱਗਾ।
ਜੇ ਵੀਰ ਜੀ ਸਾਡੇ ਕੋਲ ਪੈਸੇ ਦੀ ਤੰਗੀ ਨਾ ਹੁੰਦੀ।
ਸੌਰੀ, ਦੁਬਾਰਾ ਕਰ, ਦੁਬਾਰਾ ਕਰ।
ਵਧੀਆ ਠੰਡਾ ਹੋ ਜਾਣਾ ਮਾੜੀ ਬਣ
ਮੈਂ ਥੱਪੜ ਮਾਰਨਾ ਤੇਰੇ ਇੱਕ। ਗੱਲ ਤੇ ਤੇਰੀ ਰੁਪਿੰਦਰ ਠੀਕ ਵਾ, ਪਰ ਹੁਣ ਕੀ ਕਰੀਏ, ਹਾਲਾਤ ਹੀ ਇਹੋ ਜਿਹੇ ਆ।
ਤੇ ਦਿਨੋਂ ਦਿਨ ਵੱਧਦੀ ਜਾਣ ਡਈ ਆ। ਮੈਂ ਤਾਂ ਕਰਕੇ ਕਿਹਾ ਸੀ ਤੁਹਾਨੂੰ।
ਬਾਕੀ ਫਿਕਰ
ਛੱਡ ਜੂਗਾ। ਅਸੀਂ ਤੇ ਭੇਜਿਆ ਸੀ ਤਾਂ ਵੀ ਜਾ ਕੇ ਆਪਣੇ ਭਰਾ ਨਾਲ ਤੇ ਕਰੀ।
ਔਖੇ ਹੋਣ ਡੇ ਆ ਇਹ ਗੱਲ
ਜਾ ਕੇ ਮੰਮੀ ਨੂੰ ਸਮਝਾ। ਹੋਰ ਮੈਂ ਕਹਿਣਾ ਉਹਨੂੰ?
ਤੁਸੀਂ ਸਮਝਾਉਂਦੇ ਲਵਲੀ ਨੂੰ, ਤੁਸੀਂ ਨਹੀਂ ਸਮਝਾ ਸਕਦੇ ਸੀ?
ਮੈਂ ਤੈਨੂੰ ਕਹਿਣ ਡਿਆ ਵਾਂ, ਉਹ ਤਾਂ ਵਿਚਾਰਾ ਉਹ ਗੱਲ ਕਰਨ ਡਿਆ ਵੀ ਰਵਿੰਦਰ ਨੂੰ ਲੈ ਕੇ ਗਈ ਜਾ ਕੇ।
ਅਸੀਂ ਤੇ ਮਹਾ ਉਹਨੂੰ ਘਲਾਇਆ ਇੱਥੋਂ।
ਹੋ ਗਿਆ ਯਾਰ। ਚੁੱਕ ਆਪਣਾ ਬੋਰੀ ਬਿਸਤਰਾ, ਚੱਲੀਏ ਆਪਾਂ ਵੀ ਇੱਥੋਂ।
ਸਾਰਿਆਂ ਦੇ ਦਾਜ ਆਉਂਦੇ ਆ, ਸਾਨੂੰ ਨਹੀਂ ਦਿੱਤਾ ਸੀ?
2 1।
ਆਹੋ, ਦਿੱਤਾ ਸੀ ਦਾਜ।
ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ, ਅੱਗੇ ਤੇ ਇਦਾਂ ਕਰਦੇ ਨਹੀਂ ਹੁੰਦੇ ਸੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੈਂ ਅੰਦਰ।
1।
ਇਹਨਾਂ ਨੂੰ ਅੱਜ ਪਤਾ ਨਹੀਂ ਕੀ ਹੋ ਗਿਆ ਵਾ।
ਵਿਚਾਲੇ ਜੀ ਜਾਂ ਇਹਨਾਂ ਦੀ ਸੁਣਾ ਕਿ ਰੁਪਿੰਦਰ ਦੀ ਸੁਣਾ, ਦਿਮਾਗ ਤੇ ਕੰਮ ਕਰਨੋਂ ਹਟ ਗਿਆ ਵਾ। ਸਿਫਤਾਂ ਉਹਨਾਂ ਦੀਆਂ ਕੀ ਕਰਨੀਆਂ, ਜਿੰਨੇ ਜੋਗੇ ਹੈਗੇ ਆ ਉਹ ਕੰਮ ਕਰਦੇ ਆ, ਉਹ ਕੰਮ ਕਰਦੇ ਆ, ਉਹਨੇ ਜੋਗੇ ਹੈਗੇ ਆ, ਜਿੰਨੇ ਜੋਗੇ ਹੈਗੇ ਆ ਉਹਨਾਂ ਕੁ ਕਰਦੇ ਆ। ਫੇਰ ਕਰਾਂਗਾ।
1।
ਮੰਮੀ, ਜਦੋਂ ਦਾ ਵਿਆਹ ਹੋਇਆ ਵਾ ਨਾ, ਉਦੋਂ ਦਾ ਕਾਹਦੀਆਂ ਕਰਨੀਆਂ ਵਾ। ਇਹੋ ਰੁਪਿੰਦਰ ਬਾਰੇ ਡੇ ਗੱਲਾਂ ਬਾਤਾਂ ਕਰਨ।
1।
ਤੇਰੇ ਤੋਂ
ਕਹਿਣਾ ਸੀ ਰੁਪਿੰਦਰ ਵਾਲੀ ਗੱਲਾਂ ਕਰਦੇ ਸੀ।
ਉਹ ਹੋ ਨਹੀਂ ਗਈਆਂ।
3 2 1।
ਜੋ ਵੀ ਕੀਤਾ ਨਾ ਉਹਨਾਂ ਸੋਚ ਸਮਝ ਕੇ ਕੀਤਾ ਵਾ ਕਿ ਤਰੀਕੇ ਨਾਲ ਚੱਲਣਾ ਪੈਣਾ ਵਾ ਜੇ ਕੋਈ ਚਾਹੀਦਾ ਵਾ ਤੇ। ਐਵੇਂ ਨੀ ਨਿਆਣਪਣਾ ਕਰੀਦਾ ਹੁੰਦਾ ਹੁੰਦਾ।
2 1।
ਐਵੇਂ ਨਹੀਂ ਨਿਆਣਪਣਾ ਕਰੀਦਾ।
ਐਵੇਂ ਨਹੀਂ ਨਿਆਣੇ ਵਾਲੀ ਮਾਰੀ ਹੋਈ ਦੀ।
ਐਵੇਂ ਨੀ ਨਿਆਣਿਆਂ ਵਾਲੀ ਮਰਜ਼ੀ। ਚਲੋ ਚਲੋ ਚਲੋ, ਉਹਨੇ ਕਹਿਣਾ ਕਿੱਡਾ ਸਿਆਣਾ ਸਮਝਾਉਣ ਡਿਆ।
ਆਹੋ, ਠੀਕ ਵਾ।
ਬੜਾ ਵੱਡਾ ਇਹ। ਐਵੇਂ ਨਾ ਨਿਆਣਿਆਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ। ਤੂੰ ਇਹੋ ਮੂੰਹ ਨਾਲ ਕਹਿਣਾ ਸੀ ਨਾ ਕਿ ਮੈਨੂੰ ਮੇਰੇ ਯਾਰ ਗੱਲਾਂ ਕਰਦੇ ਆ, ਹੁਣ ਕੋ ਬਦਲ ਡਿਆ ਫਿਰ?
2 1।
ਡਿਊਟੀ ਤੇ ਚਲ ਜਾਣਾ ਵਾ, ਜੇ ਮੂੰਹ ਵੱਟ ਕੇ ਗਿਆ ਤੇ ਫਿਰ ਮੇਰਾ ਵੀ ਧਿਆਨ ਵਿੱਚ ਹੀ ਰਹਿਣਾ ਵਾ। ਖੁਸ਼ੀ ਖੁਸ਼ੀ ਜਾਵੇ ਨਾ ਬੱਚਾ, ਫੇਰ ਹੀ ਆ।
ਮੰਮੀ ਨਹੀਂ।
ਨਿਊ।
2 1।
ਮੰਮੀ ਤੁਸੀਂ।